ਆ ਜੋ ਮੁੰਡਾ ਮੇਰੇ ਲਾਗੇ ਆ, ਗੁਰਦੀਪ ਸਿੰਘ ਭੂਰੀ ਛੰਨਾ ਵਾਲਾ, ਦੋ ਹਜ਼ਾਰ ਚੌਵੀ ਦਾ ਜਦੋਂ ਖੇਡ ਸੀਜ਼ਨ ਸ਼ੁਰੂ ਹੋਇਆ, ਇਹਨੇ ਟੋਰਾਂਟੋ ਦੇ ਵਿੱਚ ਦੋ ਸੌ ਚੌਵੀ ਕਬੱਡੀਆਂ ਪਾਈਆਂ ਤੇ ਦੋ ਸੌ ਅੱਠ ਨੰਬਰ ਲਾਇਆ ਤੇ ਟੋਰਾਂਟੋ ਦੇ ਖੇਡ ਸੀਜ਼ਨ ਦਾ ਇਹ ਬੈਸਟ ਰੇਡਰ ਡਿਕਲੇਅਰ ਹੋਇਆ। ਇੱਕ ਵਾਰੀ ਦਾ ਤਾੜੀ ਮਾਰ ਦਿਓ ਜ਼ੋਰਦਾਰ। ਔਰ ਦੂਸਰਾ ਸੀਜ਼ਨ ਕੈਨੇਡਾ ਦੀ ਬ੍ਰਿਟਿਸ਼ ਕੋਲੰਬੀਆ ਤੇ ਪਲੱਸ ਅਲਬਰਟਾ, ਇਹ ਸਾਰੇ ਸੀਜ਼ਨ ਦੇ ਵਿੱਚ ਆਹ ਮੁੰਡੇ ਨੇ ਕਬੱਡੀਆਂ ਪਾਈਆਂ ਤਿੰਨ ਸੌ ਛਿਆਲੀ ਤੇ ਨੰਬਰ ਲਾ ਤਿੰਨ ਸੌ ਇੱਕੀ। ਇਹ ਇਸ ਸੀਜ਼ਨ ਦਾ ਵੀ ਬੈਸਟ ਰੇਡਰ, ਤਾੜੀਆਂ ਮਾਰ ਦਿਓ ਜ਼ੋਰਦਾਰ। ਔਰ ਇੱਕ ਹੋਰ ਵੱਡੀ ਗੱਲ, ਹਾਂ, ਦੋ ਪੁਆਇੰਟ ਦਾ ਕਾਮਨ ਸੀ ਤੇ ਇਹ ਕਿੰਨੇ ਸਾਲ ਹੋ ਗਏ ਬੈਸਟ ਦੇ ਤੌਰ ਤੇ? B C ਦੇ ਵਿੱਚ ਲਗਾਤਾਰ ਤਿੰਨ ਸਾਲ ਹੋ ਗਏ ਸੀਜ਼ਨ ਦਾ ਬੈਸਟ ਰੇਡਰ ਨਿਕਲਦਿਆਂ। ਬਹੁਤ ਵੱਡੀ ਗੱਲ ਹੈ ਮੇਰੇ ਪੰਜਾਬੀ ਵੀਰੋ, ਤਾੜੀਆਂ ਮਾਰ ਦਿਓ ਜ਼ੋਰਦਾਰ, ਜ਼ੋਰਦਾਰ ਤਾੜੀਆਂ ਮਾਰ ਦਿਓ। हज़ारों साल नरगिस सबरी बेनूरी पे रोती है ਬੜੀ।